ਪਹਿਲਾਂ ਹੀ ਮੈਂ ਮਾਫੀ ਮੰਗਦਾ ਵੀ ਗੱਲਾਂ ਕੌੜੀਆਂ ਨੇ, ਪਰ ਇਹ ਵੀ ਜ਼ਰੂਰੀ ਨੇ, ਕਿਉਂਕਿ ਜੇ ਅਸੀਂ ਕੌੜੀਆਂ ਗੱਲਾਂ ਨਹੀਂ ਕਰਾਂਗੇ, ਐਵੇਂ ਆਪਣੇ ਆਪ ਨੂੰ ਥਾਪੜੇ ਦੇ, ਫਿਰ ਉਹ ਚਿੰਤਨ ਨਹੀਂ ਕਹਾਇਆ ਜਾਂਦਾ। ਹੁਣ ਮੈਂ ਕਹਿੰਦਾ ਕਿ ਜਿਹੜੇ ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਦਾ ਜਿਹੜਾ ਸਫ਼ਰ ਹੈ, ਉਹ ਬੌਧਿਕ ਕੰਗਾਲੀ ਤੋਂ ਨੈਤਿਕ ਨਿਘਾਰ ਤੱਕ ਜਾ ਰਿਹਾ ਹੈ। ਅਮੀਰ ਕਿਸਾਨੀ ਹਰੇ ਇਨਕਲਾਬ ਤੋਂ ਪਹਿਲਾਂ ਕਿਰਤ ਦੇ ਨਾਲ ਜੁੜੀ ਹੋਈ ਸੀ। ਮੇਰੇ ਨਾਨੀ ਜੀ ਸਵੇਰੇ ਚਾਰ ਵਜੇ ਉੱਠ ਕੇ ਸਾਰੇ ਪਰਿਵਾਰ ਦੀ ਔਰ ਸਾਰੇ ਸੀਰੀਆਂ ਦੀ ਰੋਟੀ ਚਾਰ ਵਜੇ ਉੱਠ ਕੇ ਬਣਾਉਂਦੇ ਸੀ। ਪੰਜਾਬ ਔਰ ਪੰਜਾਬੀਆਂ ਬਾਰੇ ਜਿਹੜੀ ਉਹ ਜਿਹੜੀ ਅੱਜ ਦੀ ਜਿਹੜੀ ਦਿਸ਼ਾ ਹੈ, ਉਹਦੇ ਬਾਰੇ ਜਿਹੜਾ ਮੈਂ ਕੁਛ ਆਪਣੇ ਪ੍ਰਭਾਵ ਤੇ ਧਾਰਨਾਵਾਂ ਸਾਂਝਾ ਕਰਾਂ। ਤਾਂ ਪਹਿਲਾਂ ਹੀ ਮੈਂ ਮਾਫੀ ਮੰਗਦਾ ਵੀ ਗੱਲਾਂ ਕੌੜੀਆਂ ਨੇ, ਪਰ ਇਹ ਵੀ ਜ਼ਰੂਰੀ ਨੇ, ਕਿਉਂਕਿ ਜੇ ਅਸੀਂ ਕੌੜੀਆਂ ਗੱਲਾਂ ਨਹੀਂ ਕਰਾਂਗੇ, ਐਵੇਂ ਆਪਣੇ ਆਪ ਨੂੰ ਥਾਪੜੇ ਦੇ, ਫਿਰ ਉਹ ਚਿੰਤਨ ਨਹੀਂ ਕਹਾਇਆ ਜਾਂਦਾ। ਚਿੰਤਨ ਉਹੀ ਹੈ ਜਿਹੜਾ ਨਿਰਪੱਖ ਹੋ ਕੇ ਆਪਣੇ ਆਪ ਨੂੰ ਥਾਪੜਾ ਜਾਂ ਸ਼ਾਬਾਸ਼ੀ ਨਾ ਦੇਵੇ, ਬਲਕਿ ਆਪਣੀਆਂ ਜਿਹੜੀਆਂ ਊਣਤਾਈਆਂ ਨੇ, ਤਰੁੱਟੀਆਂ ਨੇ, ਆਪਣਾ ਨਿਘਾਰ ਹੈ, ਉਹਦੇ ਵੱਲ ਵੀ ਜਿਹੜਾ ਹੈ ਧਿਆਨ ਦੇਣ ਦੀ ਕੋਸ਼ਿਸ਼ ਕਰੇ। ਤੋ ਇਸ ਜਿਹੜੀਆਂ ਦੋ ਚਾਰ ਗੱਲਾਂ ਮੈਂ ਕਰਨੀਆਂ ਨੇ, ਇਸੇ ਭਾਵਨਾ ਦੇ ਵਿੱਚ ਹੀ ਉਹਨਾਂ ਨੂੰ ਸਵੀਕਾਰ ਕੀਤਾ ਜਾਏ, ਇਹ ਮੇਰੀ ਬੇਨਤੀ ਹੈ ਤੁਹਾਡੇ ਅੱਗੇ। ਹੁਣ ਮੈਂ ਕਹਿੰਦਾ ਕਿ ਜਿਹੜੇ ਪਿਛਲੇ ਕੁਝ ਦਹਾਕਿਆਂ ਤੋਂ ਪੰਜਾਬ ਦਾ ਜਿਹੜਾ ਸਫ਼ਰ ਹੈ, ਉਹ ਬੌਧਿਕ ਕੰਗਾਲੀ ਤੋਂ ਨੈਤਿਕ ਨਿਘਾਰ ਤੱਕ ਜਾ ਰਿਹਾ ਹੈ, ਔਰ ਇਹਦੇ 'ਚ ਦੋ ਚੀਜ਼ਾਂ ਨੇ ਸਭ ਤੋਂ ਵੱਡੀ ਭੂਮਿਕਾ ਨਿਭਾਈ ਹੈ ਇਹ ਇਸ ਸਫ਼ਰ ਦੇ ਵਿੱਚ, ਉਹ ਹੈ ਹਰਾ ਇਨਕਲਾਬ ਤੇ ਦੂਜਾ ਹੈ ਪਰਵਾਸ। ਇਹ ਦੋਨਾਂ ਨੇ ਇੱਕ ਪੰਜਾਬ ਦੇ ਅੱਗੇ ਝੂਠ ਪਰੋਸਿਆ, ਝੂਠਾ ਬਿਰਤਾਂਤ, ਅੰਗਰੇਜ਼ੀ ਜਿਹਨੂੰ ਕਹਿੰਦੇ ਫਾਲਸ ਨੈਰੇਟਿਵ, ਝੂਠ ਝੂਠ ਕੋਰਾ ਝੂਠ ਸਾਡੇ ਅੱਗੇ ਪਰੋਸਿਆ ਗਿਆ। ਹੁਣ ਪਹਿਲੀ ਤਾਂ ਗੱਲ ਹੈ ਹਰਾ ਇਨਕਲਾਬ ਸਭ ਤੋਂ ਵੱਡਾ ਝੂਠ। ਕੋਈ ਇਨਕਲਾਬ ਤਾਂ ਹੈ ਹੀ ਨਹੀਂ, ਉਹ ਉਲਟ ਇਨਕਲਾਬ। ਇਨਕਲਾਬ ਤਾਂ ਇਹ ਹੈ ਜੋ ਦਸਮ ਪਾਤਸ਼ਾਹ, ਜੋ ਸਿੱਖ ਇਨਕਲਾਬ ਹੈ ਇਸ ਧਰਤੀ ਤੇ ਵਾਪਰਿਆ, ਬਾਬਾ ਬੰਦਾ ਸਿੰਘ ਬਹਾਦਰ ਦਾ ਇਨਕਲਾਬ ਵਾਪਰਿਆ। ਇਹ ਹਰਾ ਇਨਕਲਾਬ ਤਾਂ ਸਾਮਰਾਜ ਜਿਹੜਾ ਕਾਊਂਟਰ ਰੈਵੋਲੂਸ਼ਨ ਹੈ, ਉਲਟ ਇਨਕਲਾਬ ਹੈ। ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਕਿ ਜਿਸ ਨੇ ਤੁਹਾਨੂੰ ਮੋਟੇ ਤੌਰ ਤੇ, ਜੇ ਪੰਜਾਬ ਦੀ ਜਿਹੜੀ ਸਥਿਤੀ ਹੈ, ਜੇ ਆਪਾਂ ਹਰੇ ਇਨਕਲਾਬ ਤੋਂ ਪਹਿਲਾਂ ਤੇ ਹਰੇ ਇਨਕਲਾਬ ਤੋਂ ਬਾਅਦ ਦੇਖੀਏ, ਤਾਂ ਮੁੱਖ ਤੌਰ ਤੇ ਜਿਹੜਾ ਪੰਜਾਬ ਸੀ ਉਹ ਸਿੱਖ ਸੱਭਿਆਚਾਰ ਦੇ ਨੇੜੇ ਸੀ। ਪੰਜਾਬ 'ਚ ਮੈਂ ਸਿੱਖ ਸੱਭਿਆਚਾਰ ਦਾ ਮਤਲਬ ਸਿੱਖਾਂ ਦਾ ਸੱਭਿਆਚਾਰ ਨਹੀਂ ਹੈ, ਸਿੱਖ ਸੱਭਿਆਚਾਰ ਦਾ ਮਤਲਬ ਹੈ ਗੁਰੂ ਦੀ ਸਿੱਖਿਆ ਤੇ ਚੱਲਣ ਵਾਲੇ ਲੋਕਾਂ ਦਾ ਸੱਭਿਆਚਾਰ। ਇਹ ਹੈ ਸਿੱਖ ਦੀ ਪਰਿਭਾਸ਼ਾ। ਤੋ ਮੋਟੇ ਤੌਰ ਤੇ ਜਿਹੜਾ ਪੰਜਾਬ ਹੈ, ਉਹਦਾ ਜਿਹੜਾ ਸੱਭਿਆਚਾਰ ਦਾ ਮੁੱਖ ਪੱਖ ਹਰੇ ਇਨਕਲਾਬ ਤੋਂ ਪਹਿਲਾਂ ਜਿਹੜਾ ਹੈ, ਉਹ ਸਿੱਖ ਸੱਭਿਆਚਾਰ ਕਹਾਇਆ ਜਾ ਸਕਦਾ। ਲੇਕਿਨ ਸਭ ਤੋਂ ਜੋ ਵੱਡਾ ਪੰਜਾਬ ਨੁਕਸਾਨ ਕੀਤਾ ਹਰੇ ਇਨਕਲਾਬ ਨੇ, ਉਹ ਹੈ ਕਿ ਤੁਹਾਡਾ ਸਿੱਖ ਇਨਕਲਾਬ ਦਾ ਜਿਹੜੀ ਦੇਣ ਸੀ ਬਹੁਤ ਵੱਡੀ ਪੰਜਾਬ ਨੂੰ, ਜਿਹੜਾ ਸਿੱਖ ਸੱਭਿਆਚਾਰ ਦੇ ਰੂਪ 'ਚ, ਉਹਦੇ ਤੇ ਪੋਚਾ ਫੇਰ ਕੇ ਉਹਦੀ ਥਾਂ ਤੇ ਅਮਰੀਕੀ ਸਾਮਰਾਜੀ ਸੱਭਿਆਚਾਰ ਇੱਥੇ ਸਭ ਠੋਸ ਦਿੱਤਾ। ਤਾਂ ਕੀ ਹੈ ਹਰੇ ਇਨਕਲਾਬ ਦੀ ਜਿਹੜੀ ਪਰਿਭਾਸ਼ਾ? ਜੋ ਮੇਰੀ ਪਰਿਭਾਸ਼ਾ ਕੀ ਹੈ ਕਿ ਅਮਰੀਕੀ ਸਾਮਰਾਜ ਦੀ ਪੰਜਾਬ ਦੀ ਅਮੀਰ ਕਿਸਾਨੀ ਨਾਲ ਗੱਠਜੋੜ ਹੈ। ਤਾਂ ਉਹ ਗੱਠਜੋੜ, ਉਹਦੇ 'ਚ ਹੋਇਆ ਕੀ ਹੈ ਕਿ ਜਿਹੜੀ ਪੰਜਾਬ ਦੀ ਜਿਹੜੀ ਅਮੀਰ ਕਿਸਾਨੀ ਹੈ, ਉਸ ਨੂੰ ਇੱਕਦਮ ਸਰਮਾਏਦਾਰ ਜਮਾਤ ਜਿਹੜੀ ਹੈ, ਕੈਪੀਟਲਿਜ਼ਮ, ਕੈਪੀਟਲਿਸਟ ਕਲਾਸ ਬਣਾ ਦਿੱਤਾ ਗਿਆ। ਹੁਣ ਇਹ ਕੋਈ ਮਾੜੀ ਗੱਲ ਨਹੀਂ ਹੈ, ਇਹ ਹੁੰਦਾ ਆਇਆ ਦੁਨੀਆ ਦੇ ਇਤਿਹਾਸ 'ਚ ਕਿ ਜਿਹੜੀ ਕਿਸਾਨੀ ਹੈ, ਉਹ ਸਰਮਾਏਦਾਰੀ ਦੇ ਵਿੱਚ ਬਦਲਦੀ ਹੈ, ਲੇਕਿਨ ਉਹ ਇੱਕ ਕੁਦਰਤੀ ਵਿਕਾਸ ਹੁੰਦਾ ਹੈ। ਲੇਕਿਨ ਪੰਜਾਬ 'ਚ ਅਜਿਹਾ ਨਹੀਂ ਹੋਇਆ। ਪੰਜਾਬ ਦੇ ਵਿੱਚ ਅਮਰੀਕੀ ਸਾਮਰਾਜ ਨੇ ਥਾਪੜਾ ਦੇ ਦਿੱਤਾ, ਤੁਸੀਂ ਅੱਜ ਤੋਂ ਬਸ ਹੁਣ ਅਮੀਰ ਕਿਸਾਨ ਨਹੀਂ ਰਹੇ, ਤੁਸੀਂ ਸਰਮਾਏਦਾਰ ਹੋ ਗਏ। ਔਰ ਉਹਨਾਂ ਨੂੰ ਨਾ ਸਲੀਕਾ ਦਿੱਤਾ, ਨਾ ਉਹਨਾਂ 'ਚੋਂ ਨਫੀਸੀ ਆਈ ਜੋ ਸਰਮਾਏਦਾਰੀ ਦੀ ਹੋਣੀ ਸੀ, ਨਾ ਹੀ ਉਹਨਾਂ ਨੂੰ ਅਕਲ ਆਈ। ਸਭ ਤੋਂ, ਮਾਫ ਕਰਨਾ, ਮੈਂ ਪਹਿਲਾਂ ਇਹ ਕੌੜੀਆਂ ਗੱਲਾਂ, ਮੈਂ ਵੀ ਦੁਨੀਆ ਬਹੁਤ ਘੁੰਮੀ, ਇਹਨਾਂ ਨੇ ਵੀ ਘੁੰਮੀ, ਇੰਨੀ ਉਜੱਡ ਸਰਮਾਏਦਾਰੀ ਜੋ ਪੰਜਾਬ ਦੇ ਵਿੱਚ ਹੈ, ਕਿਤੇ ਦੁਨੀਆ 'ਚ ਨਹੀਂ ਦੇਖੀ ਜਾ ਸਕਦੀ। ਉਜੱਡਪੁਣੇ 'ਚ ਸਭ ਤੋਂ ਸਿਖਰ ਤੇ ਪਹੁੰਚ ਗਏ। ਔਰ ਉਸ ਧਰਤੀ ਤੇ ਜਿੱਥੇ ਗੁਰੂ ਸਾਹਿਬ ਨੇ ਸਾਨੂੰ ਗਿਆਨ ਦਾ ਚਾਨਣ ਦਿਖਾਇਆ, ਉਹ ਜੱਟ ਜਿਹੜੇ ਆ ਪੈਦਾ ਹੋ ਗਏ ਔਰ ਉਹਨਾਂ ਨੇ ਇਹੋ ਜਿਹਾ ਜੱਟ ਜੱਫਾ ਮਾਰਿਆ ਕਿ ਪੰਜਾਬ ਦੇ ਕੋਈ ਇੰਸਟੀਟਿਊਸ਼ਨ ਛੱਡੀ ਹੀ ਨਹੀਂ, ਭਾਵੇਂ ਉਹਦੇ ਰਾਜਨੀਤੀ ਪੰਜਾਬ ਦੀ, ਚਾਹੇ ਪੰਜਾਬ ਦਾ ਵਿੱਦਿਅਕ ਖੇਤਰ ਹੈ, ਪੰਜਾਬ ਦਾ ਧਾਰਮਿਕ ਖੇਤਰ ਹੈ, ਵਪਾਰਕ ਖੇਤਰ, ਆਰਥਿਕ, ਕੁਛ ਛੱਡਿਆ ਹੀ ਨਹੀਂ, ਸਭ ਤੇ ਜੱਟ ਜੱਫਾ ਮਾਰ ਲਿਆ। ਤੋ ਇਹ ਹੈ ਜਿਹੜੀ ਪੰਜਾਬ ਦੀ ਜਿਹੜੀ ਹਰੇ ਇਨਕਲਾਬ ਦੀ ਜਿਹੜੀ ਪਰ ਪਰਿਭਾਸ਼ਾ। ਹਰੇ ਇਨਕਲਾਬ ਤੋਂ ਪਹਿਲਾਂ ਜਿਹੜੇ ਸਾਡੇ ਰਿਸ਼ਤੇ ਨੇ, ਉਹੀ ਬੁਨਿਆਦੀ ਤੌਰ ਤੇ ਪਹਿਲੇ ਤਾਂ ਖੁਦ ਜਿਹੜੀ ਹੈ ਅਮੀਰ ਕਿਸਾਨੀ ਵੀ ਜਿਹੜੀ ਹੈ, ਮਾਫ ਕਰਨਾ, ਮੈਂ ਅਮੀਰ ਕਿਸਾਨੀ ਨੂੰ ਗਾਲਾਂ ਨਹੀਂ ਕੱਢਦਾ ਕਿਉਂਕਿ ਮੈਂ ਮੇਰਾ ਆਪਣਾ ਪਿਛੋਕੜ ਹੈ, ਤਾਂ ਮੈਂ ਆਪਣੇ ਆਪ ਨੂੰ ਤਾਂ ਗਾਲਾਂ ਨਹੀਂ ਕੱਢਦਾ। ਤੋ ਲੇਕਿਨ ਗਾ- ਫਰਕ ਕੀ ਪਿਆ ਹੈ ਕਿ ਅਮੀਰ ਕਿਸਾਨੀ ਹਰੇ ਇਨਕਲਾਬ ਤੋਂ ਪਹਿਲਾਂ ਕਿਰਤ ਦੇ ਨਾਲ ਜੁੜੀ ਹੋਈ ਸੀ। ਮੇਰੇ ਨਾਨੀ ਜੀ ਸਵੇਰੇ ਚਾਰ ਵਜੇ ਉੱਠ ਕੇ ਸਾਰੇ ਪਰਿਵਾਰ ਦੀ ਔਰ ਸਾਰੇ ਸੀਰੀਆਂ ਦੀ ਰੋਟੀ ਚਾਰ ਵਜੇ ਉੱਠ ਕੇ ਬਣਾਉਂਦੇ ਸੀ।
ਸੱਤ ਖੂਹ ਸੀ ਸਾਡੇ, ਇੰਨੇ ਮਤਲਬ ਤਕੜੇ ਜ਼ਿਮੀਂਦਾਰ ਸੀ, ਤਾਂ ਵੀ ਮੇਰੀ ਨਾਨੀ ਜਿਹੜੀ ਇੰਨਾ ਕੰਮ ਕਰਦੀ ਸੀ। ਸਾਡੇ ਬਜ਼ੁਰਗ ਜਿਹੜੇ ਸੀ, ਸੀਰੀਆਂ ਦੇ ਨਾਲ ਸਵੇਰੇ ਜਾ ਕੇ ਖੇਤਾਂ 'ਚ ਕੰਮ ਕਰਦੇ ਸੀ। ਹੁਣ ਦੇਖੋ, ਹਰੇ ਇਨਕਲਾਬ ਤੋਂ ਬਾਅਦ ਕੀ ਹੋਇਆ ਸੀ? ਕਾਕੇ ਪੈਦਾ ਕਰਤੇ। ਅਸੀਂ ਕਿਰਤ ਨਾਲੋਂ ਬਿਲਕੁਲ ਤੋੜਤੀ ਅਮੀਰ ਕਿਸਾਨੀ, ਔਰ ਉਹ ਆਪਣੀ ਸਿੱਖ ਜਿਹੜੀ ਵਿਰਾਸਤ ਛੱਡ ਕੇ ਉਹ ਬਿਲਕੁਲ ਅਮਰੀਕੀ ਸਾਮਰਾਜ ਦਾ ਜਿਹੜਾ ਸ- ਗੜਿਆ ਗਲਿਆ ਸੜਿਆ ਜਿਹੜਾ ਸੱਭਿਆਚਾਰ ਹੈ, ਉਹ ਸਾਡੇ ਤੇ ਉਹਨਾਂ ਨੇ ਠੋਸਤਾ। ਇਹ ਜਿਹੜੀ, ਔਰ ਫਿਰ ਜਿਹੜੇ ਸਾਡੇ ਰਿਸ਼ਤੇ ਸੀ, ਹੁਣ ਕਈ ਮੇਰੇ ਦਲਿਤ ਭਰਾ ਜਿਹੜੇ ਨੇ, ਉਹ ਕਹਿੰਦੇ ਨਹੀਂ ਜੀ, ਜੱਟ ਜਿਹੜੇ ਸਾਨੂੰ ਮਤਲਬ ਮਾੜਾ ਟਰੀਟ ਕਰਦੇ, ਸਾਡੇ ਨੂੰ ਗੁਲਾਮਾਂ ਵਾਂਗੂ ਰੱਖਿਆ। ਇਹ- ਇਹ ਪੂਰਾ ਸੱਚ ਨਹੀਂ ਹੈ। ਮੈਂ ਆਪਣੇ ਪਰਿਵਾਰ ਦੀ ਗੱਲ ਕਹਿ ਸਕਦਾ ਕਿ ਘੱਟੋ ਘੱਟ ਮੇਰੇ ਪਰਿਵਾਰ 'ਚ ਮੇਰੇ ਨਾਨੀ ਜੀ ਜਿਹੜਾ ਖਾਣਾ ਸਾਡੇ ਪਰਿਵਾਰ ਦੇ ਮੈਂਬਰ ਖਾਂਦੇ ਸੀ, ਸੀਰੀ ਵੀ ਉਹੀ ਖਾਂਦੇ ਸੀ। ਓਨੀ ਮੱਖਣੀ ਉਹਨਾਂ ਨੂੰ ਪਾਉਂਦੇ ਜਿੰਨੇ ਆਪਣੇ ਬੰਦੇ। ਇੱਕ ਸਾਡਾ ਰਿਸ਼ਤਾ ਜਿਹੜਾ ਤੁਸੀਂ ਆ ਕਹਿੰਦੇ ਹੋ, ਇਹ ਰਿਸ਼ਤਾ ਪਹਿਲਾਂ ਨਹੀਂ ਸੀ। ਇਹ ਰਿਸ਼ਤਾ ਜਿਵੇਂ ਆਪਾਂ ਵੇਜ ਲੇਬਰ ਕਹਿੰਦੇ ਹਾਂ, ਇਹ ਲੇਬਰ, ਇਹ ਸਰਮਾਏਦਾਰੀ ਦਾ ਜਿਹੜਾ ਸਾਮਰਾਜੀ ਸੱਭਿਆਚਾਰ ਦੀ ਦੇਣ ਹੈ ਕਿ ਅਸੀਂ ਭੁੱਲ ਗਏ। ਜਿਹੜਾ ਜੱਟ ਸੀਗਾ, ਠੀਕ ਹੈ, ਉਹਦੇ 'ਚ ਕੋਈ ਤਰੁੱਟੀਆਂ ਵੀ ਹੋਣਗੀਆਂ, ਲੇਕਿਨ ਉਹਦੇ ਵਿੱਚ ਸਮਾਜਿਕ ਜਿਹੜੀ ਜ਼ਿੰਮੇਵਾਰੀ ਦੀ ਅਹਿਸਾਸ ਸੀ, ਉਹ ਜਾ ਕੇ ਢੇਰੀਆਂ ਬਣਾਉਂਦਾ ਸੀ, ਸਾਰਿਆਂ ਦਾ ਹਿੱਸਾ ਦਿੰਦਾ ਸੀ। ਕਿ ਮੈਂ ਇਹ ਸਭ ਚੀਜ਼ਾਂ ਖਤਮ। ਹੁਣ ਜੱਟ ਕੀ ਹੈ? ਉਹ ਕਹਿੰਦਾ ਜਿਹੜੇ ਅਮੀਰ ਕਿਸਾਨ ਮੇਰੇ ਦਿਹਾੜੀਦਾਰ ਮਜ਼ਦੂਰ ਹੈ ਮੇਰੇ ਨਾ, ਉਹਨਾਂ ਸੀਰੀ ਜਿਹੜੇ ਸੀ ਉਹ ਆਪਣਾ ਘਰ ਸਮਝਦੇ ਸੀ। ਹੁਣ ਇਹ ਦਿਹਾੜੀਦਾਰ ਸਮਝ ਨਾ ਜੱਟ ਉਹਨਾਂ ਨੂੰ ਸਮਝੇ ਵੀ ਮੇਰੇ ਕੋਈ ਲੱਗਦੇ ਆ ਨਾ। ਤਾਂ ਪੰਜਾਬ ਚੋਂ ਅਸੀਂ ਜਿਹੜਾ ਦਿਹਾੜੀ ਦਾ ਵੇਜ ਲੇਬਰ ਜਿਹਨੂੰ ਕਹਿੰਦੇ ਆ, ਉਹ ਕਲਚਰ ਲੈ ਆਂਦੇ, ਤੇ ਜਿਹੜਾ ਸਾਡਾ ਭਾਈਚਾਰਕ ਸਾਂਝ ਸੀ, ਛੁੱਟੀ ਕਰ ਦਿੱਤੀ। ਇਸੇ ਜਿਹੜੀ ਹੈ, ਇਸੇ ਵਿੱਚੋਂ ਹੀ ਪਰਵਾਸ ਉਪਜਿਆ ਹੈ। ਜਿਹੜਾ ਪਰਵਾਸ ਕੋਈ ਮਾੜੀ ਚੀਜ਼ ਨਹੀਂ ਹੈ। ਪੰਜਾਬ ਦੇ ਵਿੱਚ ਪਰਵਾਸ ਤਾਂ ਬਹੁਤ ਪਹਿਲਾਂ ਹਰੇ ਇਨਕਲਾਬ ਤੋਂ ਸ਼ੁਰੂ ਹੋ ਗਿਆ ਸੀ, ਪਰ ਫਰਕ ਕੀ ਪਿਆ? ਪਹਿਲਾ ਪਰਵਾਸ ਨੂੰ ਆਪਾਂ ਕੁਦਰਤੀ ਪਰਵਾਸ ਕਹਿ ਸਕਦੇ ਹਾਂ। ਕਿੱਥੇ ਸ਼ੁਰੂ ਹੋਇਆ? ਦੁਆਬੇ ਦੇ ਵਿੱਚ। ਕਿਉਂ ਹੋਇਆ? ਜ਼ਮੀਨ ਵੰਡੀ ਗਈ। ਜ਼ਮੀਨ ਥੋੜੀ ਸੀ, ਵਸੋਂ ਦੁਆਬੇ ਦੀ ਸਭ ਤੋਂ ਸੰਘਣੀ ਸੀ। ਜ਼ਮੀਨ ਜ਼ਮੀਨ ਦੀ ਘਾਟ ਸੀ, ਲੋਕਾਂ ਨੂੰ ਮਜਬੂਰ ਹੋ ਕੇ ਬਾਹਰ ਜਾਣਾ ਪਿਆ। ਪਰਿਵਾਰ ਦਾ ਗੁਜ਼ਾਰਾ ਖੇਤੀ ਤੋਂ ਨਹੀਂ। ਲੇਕਿਨ ਦੇਖੋ, ਉਹ ਪ੍ਰਵਾਸੀਆਂ ਨੇ ਕੀ ਕੀਤਾ। ਜਾ ਕੇ ਦੁਆਬੇ 'ਚ ਦੇਖੋ ਤੁਸੀਂ, ਉਹ ਕਦੇ ਆਪਣੀ ਧਰਤੀ ਤੋਂ ਨਹੀਂ ਟੁੱਟੇ, ਆਪਣੇ ਪਰਿਵਾਰ ਤੋਂ ਨਹੀਂ ਟੁੱਟੇ, ਆਪਣੇ ਸਮਾਜ ਤੋਂ ਨਹੀਂ ਟੁੱਟੇ। ਹੱਡ ਭੰਨਵੇਂ ਮਿਹਨਤ ਕਰਕੇ ਪੈਸਾ ਇੱਥੇ ਲਿਆ ਰਿਹਾ ਪੰਜਾਬ 'ਚ। ਉਹ ਇਲਾਕੇ ਨੂੰ ਉਹਨਾਂ ਨੇ ਹਰ ਤਰ੍ਹਾਂ ਜਿਹੜਾ ਉਹਦੇ 'ਚ ਯੋਗ ਵਿਕਾਸ 'ਚ ਯੋਗਦਾਨ ਪਾਇਆ। ਸਕੂਲ ਉਹਨਾਂ ਨੇ ਬਣਵਾਏ, ਕਾਲਜ ਉਹਨਾਂ ਨੇ ਬਣਵਾਏ, ਹਸਪਤਾਲ ਉਹਨਾਂ ਨੇ ਬਣਵਾਏ, ਖੇਡਾਂ ਨੂੰ ਉਤਸ਼ਾਹਤ ਕੀਤਾ ਆਪਣੇ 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 ਇਲਾਕੇ 'ਚ। ਫਿਰ ਹੋਰ ਕੁਝ ਨਹੀਂ ਤਾਂ ਗੁਰਦੁਆਰਾ ਸਾਹਿਬਾਨ ਦੇ ਨਾਲ ਯਾਤਰਾਵਾਂ ਲਈ ਕਮਰੇ ਬਣਾ ਦਿੱਤੇ। ਇਹਨੂੰ ਕੀ ਕਹੋਗੇ, ਹਾਂ ਪੱਖੀ ਕਿ ਨਾ ਪੱਖੀ ਪ੍ਰਵਾਸ? ਮੈਂ ਤੁਹਾਨੂੰ ਹਾਂ ਪੱਖੀ ਕਿ ਪੰਜਾਬ ਦੇ ਵਿੱਚ ਉਹਦੀ ਕੰਟਰੀਬਿਊਸ਼ਨ। ਪਰ ਹਰੇ ਇਨਕਲਾਬ ਤੋਂ ਬਾਅਦ ਕੀ ਹੋਇਆ? ਅੱਜ ਦਾ ਪ੍ਰਵਾਸੀ ਕੀ ਹੈ?
ਅੱਜ ਦਾ ਪ੍ਰਵਾਸੀ ਕਹਿੰਦਾ ਕਿ ਨਾ ਮੈਂ ਕਦੀ ਪੰਜਾਬ ਵਾਪਸ ਆਉਣਾ, ਨਾ ਮੇਰੇ ਕਦੀ ਬੱਚਿਆਂ ਨੇ ਆਉਣਾ। ਤੁਸੀਂ ਕਹੋਗੇ ਕੀ ਕਿਹੜੀਆਂ ਗੱਲਾਂ? ਮੈਂ ਚਾਲੀ ਸਾਲ ਅਮਰੀਕਾ ਰਿਹਾ, ਜਿੱਥੇ ਜਿੱਥੇ ਸਾਡਾ ਸਭ ਤੋਂ ਜ਼ਿਆਦਾ ਪ੍ਰਵਾਸ ਹੈ, ਕੈਨੇਡਾ, ਅਮਰੀਕਾ, ਇੰਗਲੈਂਡ, ਸਾਰਿਆਂ ਜਾ ਕੇ ਬਹੁਤ ਨੇੜਿਓਂ ਦੇਖਿਆ। ਉਹ ਬੱਚੇ ਕਹਿੰਦੇ ਸਾਡੇ ਆਉਣਾ ਹੀ ਨਹੀਂ ਚਾਹੁੰਦੇ। ਹੁਣ ਉਹ ਤਾਂ ਪ੍ਰਵਾਸੀ ਆ ਕੇ ਜ਼ਮੀਨਾਂ ਇੱਥੇ ਖਰੀਦਦੇ ਸੀ, ਹੁਣ ਦੇ ਸਾਹਿਬ ਕਹਿੰਦੇ ਵੇਚ ਵੱਟ ਕੇ ਸਭ ਲੈ ਆਓ। ਉਹ ਹਾਲੇ ਵੀ ਯਾਰ ਤੁਸੀਂ ਕਹਿੰਦੇ ਕਿ ਪ੍ਰਵਾਸ ਹੈ, ਚੰਗਾ ਪ੍ਰਵਾਸ ਹੈ। ਉਹ ਕੁਦਰਤੀ ਪ੍ਰਵਾਸ ਹੈ, ਸਾਮਰਾਜੀ ਪ੍ਰਵਾਸ ਹੈ, ਇਹ ਖੁਦ ਗਰਜ਼ੀ ਚੋਂ ਨਿਕਲਿਆ ਹੋਇਆ ਪ੍ਰਵਾਸ ਹੈ। ਤਿੰਨਾਂ ਮਾਂ ਤਿੰਨ ਮਾਵਾਂ ਹੁੰਦੀਆਂ ਨੇ ਬੰਦੇ ਦੀਆਂ। ਪਹਿਲੀ ਹੈ ਮਾਂ ਜਿਹਨੇ ਧਰਤੀ ਮਾਂ ਹੈ, ਦੂਜੀ ਮਾਂ ਸੱਭਿਆਚਾਰ, ਜਿਹਦਾ ਮਤਲਬ ਬੋਲੀ, ਬੋਲੀ ਸੱਭਿਆਚਾਰ ਦਾ ਆਧਾਰ ਬੋਲੀ, ਔਰ ਤੀਜੀ ਹੈ ਜਨਨੀ ਮਾਂ। ਅੱਜ ਦਾ ਪ੍ਰਵਾਸ ਤਿੰਨਾਂ ਮਾਵਾਂ ਤੋਂ ਪੰਜਾਬੀਆਂ ਨੂੰ ਤੋੜ ਰਿਹਾ। ਧਰਤੀ ਦੇ ਤੁਸੀਂ ਨਹੀਂ ਸਕੇ ਰਹੇ, ਜਿਸ ਧਰਤੀ ਦੇ ਤੁਹਾਡੇ ਪੁਰਖਿਆਂ ਦੀ ਧਰਤੀ। ਹੁਣ ਇਹ ਤੁਹਾਡੇ ਲਈ, ਜੋ ਮੇਰੇ ਨਾਨੇ ਕਹਿੰਦੇ ਜੇ ਜੱਟ ਜ਼ਮੀਨ ਵੇਚਦਾ ਤਾਂ ਮੇਰੀ ਮਾਂ ਵੇਚਤੀ, ਇੰਨਾ ਇੰਨਾ ਲਗਾਅ ਸੀ, ਬਹੁਤ ਦੁੱਖ ਹੁੰਦਾ ਸੀ ਜ਼ਮੀਨ ਵੇਚ ਕੇ। ਅੱਜ ਦੇਖੋ ਕੈਨੇਡਾ ਕੇ ਕੋਈ ਫਟ ਇੱਕ ਸਕਿੰਟ ਨਹੀਂ ਲਾਉਂਦੇ ਜ਼ਮੀਨ ਤੇ, ਇਹ ਜਦ ਪ੍ਰਵਾਸ ਲਈ ਜਦ ਮਰਜ਼ੀ ਜ਼ਮੀਨ ਵੇਚ। ਚਲੋ ਸੱਭਿਆਚਾਰ ਬਠਿੰਡੇ 'ਚ ਤੁਹਾਡੇ ਹੋਇਆ ਵੀਹ ਪੱਚੀ ਸਾਲ ਇੰਗਲਿਸ਼ ਟ੍ਰਿਬਿਊਨ ਨੇ ਇੱਕ ਜਿਹੜਾ ਸਰਵੇ ਕੀਤਾ ਸੀ ਪਿੰਡਾਂ ਦੇ ਲੋਕਾਂ ਦਾ, ਉਹ ਕਹਿੰਦੇ ਜੀ ਅਸੀਂ ਬੱਚਿਆਂ ਨੂੰ ਪੰਜਾਬੀ ਨਹੀਂ ਪੜ੍ਹਾਉਣਾ, ਅਸੀਂ ਅੰਗਰੇਜ਼ੀ ਪੜ੍ਹਾਉਣਾ ਚਾਹੁੰਦੇ। ਤੁਸੀਂ ਕਹਿੰਦੇ ਸੱਭਿਆਚਾਰ ਨਾਲ ਜੁੜਿਆ, ਸੱਭਿਆਚਾਰ ਦਾ ਆਧਾਰ ਤਾਂ ਬੋਲੀ ਹੁੰਦੀ ਹੈ। ਆਪਣੀ ਬੋਲੀ ਨਾਲ ਤਾਂ ਤੁਸੀਂ ਤਿਲਾਂਜਲੀ ਦੇ ਦਿੱਤੀ, ਫਿਰ ਤੁਸੀਂ ਉਸ ਮਾਂ ਨੂੰ ਵੀ ਛੱਡਤਾ। ਔਰ ਤੀਜੀ ਮਾਂ ਜਿਹੜੀ ਹੈ ਜਨਨੀ ਮਾਂ, ਉਹ ਹੁਣ ਜੋ ਅਸੀਂ ਪ੍ਰਵਾਸ 'ਚ, ਮਾਫੀ ਕਰਨਾ ਕਿ ਕੌੜੀਆਂ ਗੱਲਾਂ ਨੇ, ਅਸੀਂ ਮਾਵਾਂ ਨੂੰ ਉਹ ਨਹੀਂ ਮਾਂ ਜਿਹੜੇ ਪਹਿਲੇ ਪ੍ਰਵਾਸੀ ਸੀ, ਉਹ ਕਹਿੰਦੇ ਸਾਡੇ ਮਾਂ-ਬਾਪ ਪੰਜਾਬ 'ਚ ਨੇ, ਸਾਡੇ ਜੜ੍ਹ ਹੈ ਪੰਜਾਬ ਵਿੱਚ। ਹੁਣ ਅਸੀਂ ਇਹਨਾਂ ਜੜ੍ਹ ਵੀ ਪੁੱਟ ਕੇ ਲਿਜਾਂਦੇ ਉੱਥੇ ਕਿ ਅਸੀਂ ਬੰਦਾ ਜਨਾਨੀ ਕੰਮ ਕਰੀਏ, ਇਹ ਬੱਚੇ ਸਾਂਭੇਗੀ ਮਾਂ ਤੇ ਘਰ ਸਾਂਭੇਗੀ। ਤੇ ਮਾਂ ਦੇ ਵੀ ਅਸੀਂ ਸਕੇ ਨਹੀਂ, ਤਿੰਨਾਂ ਮਾਵਾਂ ਤੋਂ ਅਸੀਂ ਟੁੱਟੇ ਹੋਏ ਲੋਕ। ਫਿਰ ਇੱਕ ਪੰਜਾਬ ਦੇ ਵਿੱਚ ਇੱਕ ਅਨਰਿਟਨ ਲਾ ਬਣ ਗਿਆ ਕਿ ਜਿਹੜੀ ਤਰ੍ਹਾਂ ਵੀ ਪ੍ਰਵਾਸ ਕੀਤਾ ਜਾਏ ਉਹ ਜਾਇਜ਼ ਹੈ। ਵਿਆਹ ਝੂਠਾ ਕਰ ਲਓ, ਠੀਕ ਹੈ, ਤਲਾਕ ਝੂਠਾ ਦੇ ਦਿਓ, ਉਹ ਵੀ ਜਾਇਜ਼ ਹੈ। ਸਕੀ ਭੈਣ ਨਾਲ ਵਿਆਹ ਕਰਾ ਲਓ ਤਾਂ, ਜੇ ਪਿਓ ਧੀ ਦਾ, ਮਾਂ ਪੁੱਤ ਦਾ ਕਰਾ ਦਿਓ, ਪ੍ਰਵਾਸ ਮਿਲ ਜਾਵੇ। ਅੱਛਾ, ਅੰਗਰੇਜ਼ ਕਹਿੰਦੇ ਹੁੰਦੇ ਜੇ ਸਿੱਖ ਜਿਹੜਾ ਨਾ ਉਹ ਗਵਾਹੀ ਦੇ ਦਿੰਦਾ ਸੀ, ਉਹ ਕਹਿੰਦੇ ਝੂਠ ਨਹੀਂ ਬੋਲ ਸਕਦਾ, ਗੁਰੂ ਗ੍ਰੰਥ ਸਾਹਿਬ ਤੇ ਹੱਥ ਰੱਖ ਕੇ ਝੂਠ ਨਹੀਂ ਬੋਲ, ਉਹਦਾ ਗੁਰੂ ਹੈ। ਉਹ ਤੁਸੀਂ ਹੁਣ ਤੱਕ ਗਵਾਹੀ ਤਾਂ ਕੀ ਦੇਣੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਝੂਠੇ ਵਿਆਹ ਕਰਾਉਂਦੇ ਹੋ ਤੁਸੀਂ, ਹਜ਼ਾਰਾਂ ਵਿਆਹ ਝੂਠੇ। ਔਰ ਫੇਰ ਤੁਸੀਂ ਦੇਖੋ ਕਿੰਨਾ ਮਤਲਬ ਡਬਲ ਸਟੈਂਡਰਡ, ਇੱਕ ਬੰਨੇ ਇੰਨਾ ਰੌਲਾ ਪਿਆ ਵੀ ਪੰਜਾਬ 'ਚ ਬੇਅਦਬੀ ਹੋ ਗਈ, ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ। ਜਦੋਂ ਤੁਸੀਂ ਝੂਠਾ ਜਿਹੜਾ ਵਿਆਹ ਕਰਾ ਰਹੇ ਹੋ, ਜਦ ਜਾਂ ਤਾਂ ਹੋਵੇ ਕਿਸੇ ਨੂੰ ਪਤਾ ਨਾ ਹੋਵੇ, ਸਾਰਿਆਂ ਨੂੰ ਪਤਾ ਹੈ, ਭਾਈਆਂ ਨੂੰ ਵੀ ਪਤਾ ਹੈ, ਗ- ਗ੍ਰੰਥੀਆਂ ਨੂੰ ਵੀ ਪਤਾ ਹੈ, ਰਾਗੀਆਂ ਨੂੰ ਵੀ ਪਤਾ ਹੈ, ਗੁਰਦੁਆਰੇ ਦੀ ਮੈਨੇਜਮੈਂਟ ਕਮੇਟੀ ਨੂੰ ਵੀ ਪਤਾ ਹੈ ਵੀ ਵਿਆਹ ਝੂਠਾ ਹੈ। ਤੇ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਹੈ? ਮੈਨੂੰ ਇੱਕ ਐਕਸ਼ਨ ਦਿਖਾ ਦਿਓ ਕਿਸੇ ਤੇ ਲਿਆ ਗਿਆ ਹੋਵੇ ਗੁਰੂ ਕਮੇਟੀ ਨੇ, ਜਿਹੜੀ ਪਿਛਲੇ ਦਸ ਸਾਲਾਂ ਤੋਂ ਸਾਰੀ ਸਿਆਸਤ ਪੰਜਾਬ ਦੀ ਗੁਰੂ ਗ੍ਰੰਥ ਸਾਹਿਬ ਬੇਅਦਬੀ ਹੋਈ ਹੈ, ਬੇਅਦਬੀ ਹੋਈ ਹੈ। ਬੇਅਦਬੀ ਨੇ ਬਹੁਤ ਵੱਡਾ ਇੱਕ ਕੇਂਦਰੀ ਭੂਮਿਕਾ ਨਿਭਾਈ ਹੈ ਸਾਡੀ ਰਾਜਨੀਤੀ 'ਚ, ਪਰ ਜਿਹੜੀ ਅਸਲੀ ਬੇਅਦਬੀ ਹੋ ਰਹੀ ਹੈ, ਉਹਨੂੰ ਕੋਈ ਮੰਨਣ ਨੂੰ ਤਿਆਰ ਹੀ ਨਹੀਂ। ਤੋ ਇਹ ਇਹ ਜਿਹੜੀਆਂ ਚੀਜ਼ਾਂ ਨੇ, ਫਿਰ ਇਹ ਜਿਹੜਾ ਵਰਤਾਂਤ ਸਿਰਜਦਾ ਕਿ ਜੀ ਪੰਜਾਬ ਨਰਕ ਹੈ, ਉਹ ਸਵਰਗ, ਵਿਦੇਸ਼ਾਂ 'ਚ ਸਵਰਗ ਹੈ, ਇੱਥੇ ਨਰਕ ਹੈ। ਗੁਰੂ ਗ੍ਰੰਥ ਸਾਹਿਬ ਦਾ ਕੋਈ ਸਵਰਗ ਨਰਕ ਹੈ ਹੀ ਨਹੀਂ। ਸਵਰਗ ਨਰਕ ਕੀ ਹੈ? ਮਨ ਦੀ ਅਵਸਥਾ। ਮੈਂ ਵੀ ਚਾਲੀ ਸਾਲ ਦਾ, ਮੈਂ ਚਾਲ ਯਾਰ ਹੱਦ ਹੋ ਗਈ, ਜਿੰਨੀ ਡਿਪਰੈਸ਼ਨ ਉੱਥੇ ਕੈਨੇਡਾ 'ਚ ਹੈ ਜਾਂ ਉਹ ਉਹ ਪੰਜਾਬ 'ਚ ਹਾਲੇ ਵੀ ਉਨੀ ਨਹੀਂ ਹੈਗੀ। ਫਿਰ ਸਵਰਗ ਕਾਹਦਾ ਹੋਇਆ? ਜਿੱਥੇ ਬੰਦਾ ਡਿਪਰੈਸ ਹੋ, ਸਵਰਗ 'ਚ ਹੈ ਕਿ ਨਰਕ 'ਚ ਹੈ? ਤੋ ਇਹ ਇਸ ਚੀਜ਼ਾਂ ਸੋਚਣ ਵਾਲੀਆਂ ਨੇ ਕਿ ਫਿਰ ਬਸ ਆ ਮੈਂ ਇੱਕ ਮਿੰਟ 'ਚ ਗੱਲ ਖਤਮ ਕਰ। ਆਖਰੀ ਗੱਲ ਜਿਹੜੀ ਇਹੀ ਹੈ ਕਿ ਅਸੀਂ ਤਾਂ ਨਹੀਂ ਸੱਚ ਲਿਆ ਸਕੇ ਸਾਹਮਣੇ ਪਰ- ਪਰਵਾਸ ਦਾ। ਅਸੀਂ ਸਾਡਾ ਜ਼ਿੰਮੇਵਾਰੀ ਸੀ, ਬੌਧਿਕ ਜ਼ਿੰਮੇਵਾਰੀ, ਵੀ ਇਹਦਾ ਝੂਠਾ ਵਰਤਾਂਤ ਸਿਰਜਿਆ ਸੀ, ਉਹਨੂੰ ਸੱਚ ਨਾਲ ਜਿਹੜਾ ਤੋੜ ਦੇ ਇਸ ਝੂਠੇ ਵਰਤਾਂਤ, ਅਸੀਂ ਨਹੀਂ ਕਰ ਸਕੇ। ਹੁਣ ਕਿਹਨੇ ਕੀਤਾ? ਹੁਣ ਸਰਮਾਏਦਾਰੀ ਖੁਦ ਹੀ ਉਹਦਾ ਭੱਠਾ ਬੈਠ ਰਿਹਾ। ਤੇ ਹੁਣ ਤੁਸੀਂ ਦੇਖਦੇ ਹੋ ਕੈਨੇਡਾ ਜਿਹੜਾ ਸੁਪਨਿਆਂ ਦੀ ਧਰਤੀ 'ਚ ਕੀ ਹੋ ਰਿਹਾ ਕੈਨੇਡਾ। ਉਹ ਗੋਰੇ ਦਾ ਹੱਥ ਜੋੜਨ ਲੱਗ ਕਹਿੰਦੇ, ਸਾਡਾ ਤਾਂ ਦੇਸ਼ ਬਰਬਾਦ ਕਰਤਾ। ਇਹ ਸੱਚ ਹੈ, ਇਹ ਸੱਚ ਹੈ ਵੀ ਗੋਰੇ ਜਿਹੜੇ ਕੈਨੇਡਾ ਦੇ ਵਿੱਚ, ਅਮਰੀਕਾ 'ਚ, ਆਸਟ੍ਰੇਲੀਆ 'ਚ, ਇੰਗਲੈਂਡ, ਲੋਕਾਂ ਨੇ ਹਜ਼ਾਰਾਂ ਦੀ ਗਿਣਤੀ 'ਚ ਗੋਰਿਆਂ ਨੇ ਜਲੂਸ ਕੱਢੇ ਵੀ ਇੱਥੋਂ ਦਫਾ ਹੋ ਜਾਓ, ਅਸੀਂ ਨਹੀਂ ਚਾਹੁੰਦੇ ਇੱਥੇ ਰਹੋ। ਤੋ ਇਹ ਇਹ ਜਿਹੜਾ ਇਹ ਹੈ ਪ੍ਰਵਾਸ ਦੀ ਸੱਚਾਈ ਜਿਹੜੀ ਹੈ, ਜਿਹੜੀ ਅਸੀਂ ਨਹੀਂ ਦ- ਦੱਸ ਸਕੇ, ਉਹ ਸਰਮਾਏਦਾਰੀ ਖੁਦ ਜਿਹੜੀ ਹੈ ਉਹ ਦੱਸ ਰਹੀ ਹੈ। ਔਰ ਤੁਸੀਂ ਦੇਖਣਾ ਕਿ ਯੂਕਰੇਨ ਦੇ ਵਿੱਚ ਇੱਕ ਵਾਰੀ ਹਾਰ ਲੈਣ ਦਿਓ, ਇਹ ਜਿਹੜਾ ਸਮ- ਸ਼ਾਮ ਸਰਮਾਏਦਾਰੀ ਔਰ ਸਾਮਰਾਜੀ ਸਿਸਟਮ, ਇਹਨੇ ਬਿਲਕੁਲ ਕੋਲੈਪਸ ਹੋ ਜਾਣਾ। ਇਹ ਇਕੱਲੀ ਲੜਾਈ ਰੂਸ ਯੂਕਰੇਨ ਦੀ ਨਹੀਂ ਹੈ। ਸਾਰੇ ਦਾ ਸਾਰਾ ਜਿਹਦੇ ਅਸੀਂ ਛਾਲਾਂ ਮਾਰ ਰਹੇ ਹਾਂ, ਜਿਹੜੇ ਜਿਹੜੇ ਸਿਸਟਮ, ਇੱਕ ਦੇ ਇੰਨੇ ਬਣਦੇ, ਇੱਕ ਦੇ ਇੰਨੇ ਮਿਲਦੇ ਆ, ਕੁਛ ਨਹੀਂ ਮਿਲਣਾ। ਇਹ ਸਾਰਿਆਂ ਨੇ, ਰੂਸ ਨੇ ਜਿਹੜਾ ਪੂਰੀ ਤਰ੍ਹਾਂ ਸਰਮਾਏਦਾਰੀ ਦਾ ਉੱਥੇ ਭੋਗ ਪਾ ਦੇਣਾ, ਪੱਛਮੀ ਸਰਮਾਏਦਾਰੀ ਤੇ ਨਾਲ ਸਾਡਾ ਜਿਹੜਾ ਅਸੀਂ ਆਪਣਾ ਆਪਣੀ ਕਿਸਮਤ ਗੁਰੂ ਨੂੰ ਛੱਡ ਕੇ ਉਹਨਾਂ ਨਾਲ ਬੰਨੀ ਹੈ ਨਾ, ਤੇ ਸਾਡਾ ਵੀ ਨਾਲ ਜਿਹੜੇ ਜੇ ਡੁੱਬਦੇ ਜਹਾਜ਼ ਜਾਓਗੇ ਤੇ ਨਾਲ ਡੁੱਬੋਗੇ। ਤੋ ਆਖਰੀ ਆਖਰੀ ਗੱਲ ਮੈਂ ਕੀ ਗੱਲ ਕੇ ਆਪਣੀ ਸਮਾਪਤੀ ਕਰਨੀ ਹੈ ਕਿ ਆਖਰ ਹੱਲ ਕੀ ਹੈ ਪੰਜਾਬ ਦੀਆਂ ਸਮੱਸਿਆਵਾਂ ਦਾ? ਇਹ ਸਾਰੀਆਂ ਜਿਹੜੀਆਂ ਸਮਾ- ਸਾਡੀਆਂ ਸਮੱਸਿਆਵਾਂ ਨੇ, ਇਹ ਕਦੋਂ ਪੈਦਾ ਹੋਈਆਂ? ਜਦੋਂ ਅਸੀਂ ਸਾਮਰਾਜੀ ਜਿਹੜਾ ਹੈ ਵਿਕਾਸ ਦਾ ਨਮੂਨਾ ਅਪਣਾ ਲਿਆ ਹਰੇ ਇਨਕਲਾਬ ਤੋਂ, ਉਹਦੇ ਵਿੱਚੋਂ ਸਾਰੀਆਂ ਸਮੱਸਿਆਵਾਂ ਪੈਦਾ ਹੋਈਆਂ। ਤੋ ਜ਼ਾਹਰ ਹੈ ਕਿ ਇਹ ਜਿਹੜਾ ਸ- ਸਾਮਰਾਜੀ ਵਿਕਾਸ ਦਾ ਨਮੂਨਾ ਹੈ, ਇਹ ਕੁਦਰਤ ਵਿਰੋਧੀ ਔਰ ਲੋਕ ਵਿਰੋਧੀ ਹੈ। ਇਹਦੇ ਵਿੱਚੋਂ ਸਾਰੀਆਂ ਸਮੱਸਿਆ ਪੈਦਾ ਹੋਈਆਂ ਨੇ ਤੇ ਹੱਲ ਵੀ ਕੀ ਹੈ ਕਿ ਸਾਨੂੰ ਇਹੋ ਜਿਹਾ ਇੱਕ ਵਿਕਾਸ ਦਾ ਨਮੂਨਾ ਲੱਭਣਾ ਪਏਗਾ, ਅਪਣਾਉਣਾ ਪਏਗਾ, ਜਿਹੜਾ ਕੁਦਰਤ ਪੱਖੀ ਹੈ, ਲੋਕ ਪੱਖੀ ਹੈ। ਹੁਣ ਆਪਾਂ ਕਿ ਆਪਾਂ ਨੂੰ ਪੁੱਛਣ ਦੀ ਕੀ ਲੋੜ ਹੈ ਕਿ ਉਹ ਕਿੱਥੇ ਹੈ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਜਿਹੜਾ ਵਿਕਾਸ ਦਾ ਬਦਲਵਾਂ ਜਿਹੜਾ ਨਮੂਨਾ ਅੰਕਿਤ ਹੈ। ਅਸੀਂ ਜਿਹੜੀ ਸਾਡੀਆਂ ਸੱਭਿਆਚਾਰ, ਜੋ ਸਾਡੀਆਂ ਸਮਾਜਿਕ, ਸੱਭਿਆਚਾਰਕ, ਜੋ ਵੀ ਪਰਿਵਾਰਕ, ਜੋ ਵੀ ਸਾਡੀ ਜਿਹੜੀ ਮੰਦਹਾਲੀ ਸ਼ੁਰੂ ਹੋਈ ਹੈ ਕਿ ਅਸੀਂ ਜਿਹੜਾ ਹੈ ਆਪਣੇ ਸਿੱਖ ਸੱਭਿਆਚਾਰ ਨੂੰ ਤਿਲਾਂਜੀ ਦੇ ਤਿਲਾਂਜਲੀ ਦੇ ਕੇ ਤੇ ਸਾਮਰਾਜੀ ਸੱਭਿਆਚਾਰ ਅਪਣਾਇਆ। ਜਦੋਂ ਅਸੀਂ ਇਹਨੂੰ ਉਹਦੀ ਥਾਂ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਲੋਕ ਪੱਖੀ ਔਰ ਕੁਦਰਤ ਪੱਖੀ ਜਿਹੜਾ ਵਿਕਾਸ ਦਾ ਬਦਲਵਾਂ ਨਮੂਨਾ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆਲਟਰਨੇਟ ਮਾਡਲ ਆਫ ਡਿਵੈਲਪਮੈਂਟ, ਅਪਣਾ ਲਾਂਗੇ ਤਾਂ ਸਾਡੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਜਾਏਗਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਵਧੀਆ ਜੀ।